स्कूल में रेसर्स में उसके साथ पार्क में खेलना उसके साथ बातें करनी बैठ कर चेयर में, में। hmm. उसके साथ खेलना भागना वो खुश थी पर उस दिन जन्मदिन करके ना केक न खुश थे बहुत खुश थी वो भी अज मेरा जन्मदिन केक मंगाया बहुत ਫਦਾ ਵੀ ਇੱਕ ਇੱਕ ਦੀ ਖੁਸ਼ੀ ਨਹੀਂ ਹੈਗੀ ਇਹ ਮੇਰਾ ਕਹਾ ਲਿਆ ਕੁਛ ਜਿੰਦੇ ਜੀ ਖੇਡਣਾ ਕੁਛ ਗੱਲ ਹੋ ਰਿਆ ਤੇ ਮੁੱਕੇ ਹੋਏ ਬੱਚੇ ਨੂੰ ਹੋਲੀ ਖੇਡਣਾ ਕੋ ਖੇਡਣ ਥੋੜੋ ਜਗਬਾਨੀ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਇਸ ਵਕਤ ਅਸੀਂ ਪਟਿਆਲਾ ਦੇ ਅਮਨਨਗਰ ਵਿਖੇ ਮੌਜੂਦ ਆ ਜਿੱਥੇ ਕੁਝ ਦਿਨ ਪਹਿਲਾਂ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ ਦੱਸ ਜੀਏ ਕਿ ਜਨਮ ਦਿਨ ਵਾਲੇ ਹੀ ਦਿਨ 10 ਸਾਲਾਂ ਦੀ ਮਾਸੂਮ ਮਾਨਵੀ ਦੀ ਜਿਹੜੀ ਹੈ ਕੇਕ ਖਾਣ ਤੋਂ ਬਾਅਦ ਮੌਤ ਹੋ ਜਾਂਦੀ ਹੈ ਤਾਂ ਦੱਸ ਜੀਏ ਕਿ ਜਨਮ ਦਿਨ ਸੀਗਾ ਮਾਨਵੀ ਦਾ 24 ਮਾਰਚ ਨੂੰ ਜਿਸ ਦਿਨ ਪਰਿਵਾਰ ਵੱਲੋਂ ਜੋਮੈਟੋ ਰਾਹੀਂ ਜਿਹੜਾ ਆਨਲਾਈਨ ਕੇਕ ਆਰਡਰ ਕੀਤਾ ਜਾਂਦਾ ਹੈ ਤਾਂ ਕਾਨਾ ਬੈਕਰਸ ਤੋਂ ਜਿਹੜਾ ਆਰਡਰ ਕੀਤਾ ਗਿਆ ਕੇਕ ਸੀਗਾ ਉਹ ਘਰ ਪਹੁੰਚਦਾ ਹੈ ਪਕੇਕ ਨੂੰ ਦੇਖ ਕੇ ਮਾਨਵੀ ਜਿਹੜੀ ਹੈ ਕਾਫੀ ਖੁਸ਼ ਹੁੰਦੀ ਹੈ ਕਿਉਂਕਿ ਪਰਿਵਾਰ ਨੇ ਪਹਿਲੀ ਵਾਰ ਜਿਹੜਾ ਬਾਰੋ ਕੇਕ ਮੰਗਾਇਆ ਸੀਗਾ ਮਾਨਵੀ ਵਾਸਤੇ ਉਸਦੇ ਜਨਮ ਦਿਨ ਦੇ ਦਿਨ ਲੇਕਿਨ ਪਹਿਲਾ ਜਿਹੜਾ ਜਨਮ ਦਿਨ ਆਉਂਦੇ ਸੀਗੇ ਮਾਨਵੀ ਦੇ ਤਾਂ ਪਰਿਵਾਰ ਜਿਹੜਾ ਘਰ ਦੇ ਵਿੱਚ ਹੀ ਕੇਕ ਨੂੰ ਤਿਆਰ ਕਰਦਾ ਸੀਗਾ ਲੇਕਿਨ ਪਹਿਲੀ ਵਾਰ ਜਦੋਂ ਕੇਕ ਕਟਾਇਆ ਜਾਂਦਾ ਤਾਂ ਪਰਿਵਾਰ ਉਸ ਕੇਕ ਨੂੰ ਕੱਟਦਾ ਹੈ ਮਾਨਵੀ ਜਿਹੜੀ ਹੈ ਕਾਫੀ ਖੁਸ਼ ਦਿਖਾਈ ਦਿੰਦੀ ਹੈ ਵੀਡੀਓ ਵੀ ਕਾਫੀ ਤੁਸੀਂ ਦੇਖੀਆ ਨੇ ਸੋਸ਼ਲ ਮੀਡੀਆ ਦੇ ਉੱਪਰ ਜਿਸ ਵਿੱਚ ਮਾਨਵੀ ਕੇਕ ਦੇ ਕੋਲ ਬੈਠੀ ਹੋਈ ਨਜ਼ਰ ਆ ਰਹੀ ਹੈ ਪਰਿਵਾਰ ਦੇ ਨਾਲ ਖੁਸ਼ ਦਿਖਾਈ ਦੇ ਰਹੀ ਹੈ ਲੇਕਿਨ ਉਹ ਕੇਕ ਜਿਹੜੀ ਹੈ ਸਿਹਤ ਵਿਗੜ ਜਾਂਦੀ ਹੈ ਕਿਉਂਕਿ ਉਸ ਕੇਕ ਦੇ ਵਿੱਚ ਕੁਝ ਪਰਿਵਾਰ ਦਾ ਕਹਿਣਾ ਹੈ ਕਿ ਮਿਲਾਇਆ ਹੋਇਆ ਸੀਗਾ ਕੁਝ ਜ਼ਹਿਰੀਲੀ ਚੀਜ਼ ਜਿਹੜੀ ਹੈ ਉਸ ਕੇਕ ਦੇ ਵਿੱਚ ਮਿਲੀ ਹੋਈ ਸੀਗੀ ਕੇਕ ਦੇ ਵਿੱਚ ਉਹ 스멜 ਆ ਰਹੀ ਸੀਗੀ ਅਤੇ ਕੇਕ ਖਾਂਦਿਆਂ ਸਾਰ ਹੀ ਪੂਰਾ ਪਰਿਵਾਰ ਬਿਮਾਰ ਹੋ ਜਾਂਦਾ ਹੈ ਤਦਾਸ ਜੀ ਕੀ ਮਾਨਵੀ ਦਾ ਉਸ ਦਿਨ ਜਨਮ ਦਿਨ ਸੀਗਾ 24 ਮਾਰਚ ਨੂੰ ਮਾਨਵੀ ਦੀ ਸਿਹਤ ਵਿਗੜਦੀ ਹੈ ਉਸ ਦੀ ਛੋਟੀ ਭੈਣ ਦੀ ਸਿਹਤ ਵਿਗੜਦੀ ਹੈ ਉਸ ਦੀ ਮਦਰ ਦੀ ਸਿਹਤ ਵਿਗੜਦੀ ਹੈ ਉਸ ਦੇ ਪੂਰੇ ਪਰਿਵਾਰ ਦੀ ਸਿਹਤ ਵਿਗੜਦੀ ਹੈ ਲੇਕਿਨ ਜਦੋਂ ਮਾਨਵੀ ਨੂੰ ਉਲਟੀਆਂ ਆਉਂਦੀਆਂ ਨੇ ਤਾਂ ਬਾਅਦ ਚੋਂ ਇਸ ਪਰਿਵਾਰ ਸੀਗਾ ਜਿਹੜਾ ਸੋ ਜਾਂਦਾ ਪੂਰਾ ਤਾਂ ਕਹਿ ਸਕਦੇ ਆ ਕਿ ਸਵੇਰੇ ਜਦੋਂ 4 ਵਜੇ ਦੇ ਕਰੀਬ ਉਸ ਦੀ ਮਦਰ ਜਿਹੜੇ ਨੇ ਉਸ ਨੂੰ ਉਠਾਉਂਦੇ ਨੇ ਮਾਨਵੀ ਨੂੰ ਲੇਕਿਨ ਮਾਨਵੀ ਦਾ ਪੂਰਾ ਸਰੀਰ ਜਿਹੜਾ ਠੰਡਾ ਪਿਆ ਹੋਇਆ ਸੀਗਾ ਤਾਂ ਉਸ ਨੂੰ ਜਦੋਂ ਹਸਪਤਾਲ ਲੈ ਕੇ ਪਹੁੰਚਿਆ ਜਾਂਦਾ ਤਾਂ ਉੱਥੇ ਡਾਕਟਰ ਉਸ ਨੂੰ ਮਰਨ ਦੀ ਕੋਸ਼ਿਸ਼ ਕਰ ਦਿੰਦੇ ਨੇ ਸਭ ਤੋਂ ਪ ਨਿਆ ਜਿਸ ਕੇਕ ਦੇ ਖਾਨ ਨਾਲ ਮਾਨਵੀ ਦੀ ਜਿਹੜੀ 10 ਸਾਲਾਂ ਦੀ ਉਸ 마ਸੂਮ ਬੱਚੀ ਦੀ ਜਿਹੜੀ ਹੈ ਮੌਤ ਹੋਈ ਹੈ ਤੇ ਪੂਰਾ ਪਰਿਵਾਰ ਜਿਹੜਾ ਕਾਫੀ ਵੱਡੇ ਸਦਮੇ ਦੇ ਵਿੱਚੋਂ ਗੁਜ਼ਰ ਰਿਹਾ ਸਭ ਤੋਂ ਪਹਿਲਾਂ ਇਸ ਕੇਕ ਦੀ ਤਸਵੀਰ ਤੁਸੀਂ ਦੇਖੋ ਕਿ ਇਹ ਉਹੀ ਕੇਕ ਹੈ ਜਿਸ ਨੂੰ ਖਾਣ ਦੇ ਨਾਲ ਪੂਰਾ ਪਰਿਵਾਰ ਜਿਹੜਾ ਬਿਮਾਰ ਹੋ ਜਾਂਦਾ ਹੈ ਉਸ 10 ਸਾਲਾਂ ਦੀ 마ਸੂਮ ਬੱਚੀ ਦੀ ਜਿਹੜੀ ਹੈ ਇਸ ਕੇਕ ਦੇ ਨਾਲ ਮੌਤ ਹੋਈ ਹੈ ਕਿਉਂਕਿ ਲੋਕਾਂ ਨੂੰ ਹੁਣ ਸਾਡੀ ਇਹੋ ਅਪੀਲ ਹੈ ਪਰਿਵਾਰ ਦੀ ਵੀ ਇਹੋ ਅਪੀਲ ਹੈ ਕਿ ਆਨਲਾਈਨ ਆਰਡਰ ਚੀਜ਼ਾਂ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਇਹ ਖਬਰ ਦੇਖੋ ਕੀਕ ਪਰਿਵਾਰ ਨੇ ਆਪਣੀ 10 ਸਾਲਾਂ ਦੀ ਮਾਸੂਮ ਬੱਚੀ ਜਿਹੜੀ ਹੈ ਉਹ ਗਵਾ ਲਈ ਹੈ ਲੇਕਿਨ ਦੂਜੇ ਪਾਸੇ ਜੇਕਰ ਗੱਲ ਕਰ ਲਈਏ ਮਾਨਵੀ ਦੇ ਜਿਹੜੇ ਨਾਨਾ ਜੀ ਆ ਉਹ ਵੀ ਸਾਡੇ ਨਾਲ ਮੌਜੂਦ ਨੇ ਮਾਨਵੀ ਦੀ ਛੋਟੀ ਭੈਣ ਦੀ ਇਹ ਤਸਵੀਰ ਦਿਖਾ ਦਿੰਨੇ ਆ ਕਿ ਅੱਜ ਆਪਣੀ ਵੱਡੀ ਭੈਣ ਨੂੰ ਯਾਦ ਕਰ ਰਹੀ ਹੈ ਲੇਕਿਨ ਕਹਿ ਸਕਦੇ ਆ ਕਿ ਅੱਜ ਉਸ ਦੀ ਵੱਡੀ ਭੈਣ ਜਿਹੜੀ ਹੈ ਇਸ ਦੁਨੀਆ ਦੇ ਵਿੱਚ ਨਹੀਂ ਹੈਗੀ 24 ਮਾਰਚ ਨੂੰ ਜਿਹੜਾ ਜਨਮ ਦਿਨ ਸੀਗਾ ਜਿਸ ਦਿਨ ਪਰਿਵਾਰ ਜਿਹੜਾ ਖੁਸ਼ੀ ਮਨਾ ਰਿਹਾ ਸੀਗਾ ਕਿ ਮਾਨਵੀ ਦਾ ਜਨਮ ਦਿਨ ਹੈ ਮਾਨਵੀ ਦਾ ਕੇਕ ਜਿਹੜਾ ਜਨਮ ਦਿਨ ਦਾ ਉਹ ਕੱਟਿਆ ਜਾ ਰਿਹਾ ਸੀਗਾ ਲੇਕਿਨ ਉਸੇ ਦਿਨ ਹੀ ਖੁਸ਼ੀਆਂ ਜਿਹੜੀਆਂ ਨੇ ਮਾਤਮ ਦੇ ਵਿੱਚ ਬਦਲ ਜਾਂਦੀਆਂ ਨੇ ਸਭ ਤੋਂ ਪਹਿਲਾਂ ਤਾਂ ਗੱਲਬਾਤ ਕਰਦੇ ਆ ਉਸਦੇ ਨਾਨਾ ਜੀ ਸਾਡੇ ਨਾਲ ਮੌਜੂਦ ਨੇ ਕਿ ਆਖਿਰਕਾਰ ਕੀ ਹੋਇਆ ਸੀਗਾ ਉਸ ਦਿਨ ਕਿਸ ਤਰ੍ਹਾਂ ਕੇਕ ਆਰਡਰ ਕੀਤਾ ਜਾਂਦਾ ਕਿੱਥੋਂ ਕੇਕ ਮੰਗਾਇਆ ਸੀਗਾ ਸਭ ਤੋਂ ਪਹਿਲਾਂ ਆਪਣਾ ਨਾਮ ਜਰੂਰ ਦੱਸੋ ਕਿ ਨਾਮ ਕੀ ਹੈ ਤੁਹਾਡਾ ਕਿੱਥੋਂ ਕੇਕ ਆਰਡਰ ਕੀਤਾ ਜੀ ਤੁਸੀਂ ਮੇਰਾ ਨਾਮ ਰਵੰਸ ਲਾਲਿਆ ਜੀ ਜੋ ਵੀ ਮਾਰਚ ਨੂੰ ਬੱਚੀ ਦਾ ਜਨਮ ਦਿਨ ਸੀ ਅਸੀਂ ਜొਮੈਟੋ ਐਪ ਤੋਂ ਬੁੱਕ ਕਰਾਇਆ ਕੇਕ 6 ਵਜੇ 6:30 ਵਜੇ ਕੇਕ ਆ ਜਾਂਦਾ ਤੇ 7:00 7:00 ਦੇ ਕਰੀਬ ਅਸੀਂ ਕੇਕ ਕੱਟ ਲਏ ਆ ਕੱਟਣ ਤੋਂ ਬਾਅਦ ਸਾਰਾ ਪਰਿਵਾਰ ਖੁਸ਼ ਸੀ ਉਸ ਤੋਂ ਬਾਅਦ ਥੋੜੀ ਜਿਹੀ ਦੇਰ ਬਾਅਦ ਹੀ 9:00 ਵਜੇ ਦੇ ਕਰੀਬ ਸਾਰਿਆਂ ਦੀ ਸਿਹਤ ਸਥਿਤੀ ਖਰਾਬ ਹੋਣੀ ਸ਼ੁਰੂ ਹੋ ਗਈ ਕਰੀਬ 11:00 ਵਜੇ ਕਿ ਮੇਰੇ ਇਹਨਾਂ ਦੋਨੋਂ ਬੱਚਿਆਂ ਨੂੰ ਉਲਟੀਆਂ ਲੱਗ ਗਈਆਂ ਜਿਹੜੀ ਮਾਨਵੀ ਸੀ ਉਹਨੇ ਦੋ ਵਾਰੀ ਉਲਟੀ ਕੀਤੀ ਫਰ ਉਹਦਾ ਜੋ ਖਾਦਾ ਹੋਇਆ ਕੇਕ ਸੀ ਉਹ ਬਾਹਰ ਨਹੀਂ ਨਿਕਲ ਪਾਇਆ ਸਿਰਫ ਪਾਣੀ ਪਾਣੀ ਨਿਕਲਿਆ ਝੱਗ ਨਿਕਲੀ ਆ ਤੇ ਉਸ ਤੋਂ ਬਾਅਦ ਉਹ ਉਲਟੀ ਕਰਕੇ ਸੋ ਗਈ ਤੇ ਛੋਟੀ ਜਿਹੜੀ ਸੀਗੀ ਇਸਨੇ ਕਾਫੀ ਕੇਕ ਜੋ ਖਾਦਾ ਹੋਇਆ ਸੀ ਉਲਟੀ ਕਰ ਦਿੱਤੀ ਉਲਟ ਕਰਨ ਤੋਂ ਬਾਅਦ ਇਹਦਾ ਕੇਕ ਜਿਹੜਾ ਵੀ ਸੀ ਸਾਰਾ ਨਿਕਲ ਗਿਆ ਪਰ ਫਿਰ ਵੀ ਇਹਦੀ ਸਥਿਤੀ ਬਹੁਤ ਜ਼ਿਆਦਾ ਮਾੜੀ ਸੀਗੀ ਅਗਲੇ ਦਿਨ ਵੀ ਇਹ ਬੜੀ ਮੁਸ਼ਕਲ ਨਾਲ ਬਜੀਆ ਤੇ ਉਹ ਅਸੀਂ ਉਸ ਤੋਂ ਬਾਅਦ ਸੋ ਗਏ ਜਦ ਸਵੇਰੇ 4 ਵਜੇ ਦੇਖਿਆ ਤੇ 4 ਵਜੇ ਇਹ ਬਿਲਕੁਲ ਚੱਕ ਕੇ ਲੈ ਕੇ ਗਏ ਠੰਡੀ ਪਈ ਸੀਗੀ ਉਸ ਤੋਂ ਬਾਅਦ ਅਸੀਂ ਇਹਨੂੰ ਦਾਖਲ ਕਰਾਇਆ ਉਹਨਾਂ ਨੇ ਫਿਰ ਕਿਹਾ ਇਹਨੂੰ ਫੁੱਲ ਸਪੈਚ ਕੰਪਲੇਂਟ ਦਿੱਤੀ ਤੇ ਪੋਸਟਮਾਰਟਮ ਕਰਕੇ ਸਾਨੂੰ ਇਹਨਾਂ ਨੇ ਦਿੱਤਾ ਕੋਇਆ ਕੀ ਸੀਗਾ ਐਸਾ ਕੀ ਹੋ ਗਿਆ ਪਰਿਵਾਰ ਨੂੰ ਕੇਕ ਖਾਂਦਿਆਂ ਸਾਰੇ ਹੀ ਕਿ ਇੱਕ ਬੱਚੀ ਜਿਹੜੀ 10 ਸਾਲਾਂ ਦੀ ਮਾਸੂਮ ਬੱਚੀ ਸੀਗੀ ਮਾਨ ਵੀ ਉਸ ਦੀ ਮੌਤ ਹੋ ਜਾਂਦੀ ਐਸਾ ਕੀ ਹੋ ਗਿਆ ਸੀ ਕੇਕ ਖਾਣ ਤੋਂ ਬਾਅਦ ਕੇਕ ਦੇ ਵਿੱਚ ਕੋਈ ਪਤਾ ਨਹੀਂ ਕਿਹੜਾ ਪ੍ਰੋਡਕਟ ਪਾਇਆ ਹੋਇਆ ਸੀ ਜਿਹਦੀ ਮਾਤਰਾ ਤੋਂ ਵੱਧ ਮਾਤਰਾ ਕੋਈ ਪੈ ਗਈ ਹੋਗੀ ਇਹੀ ਅੰਦਾਜ਼ਾ ਲਗਾ ਸਕਦੇ ਅਸੀਂ ਕਿ ਕਿਹੜੀ ਚੀਜ਼ ਦੀ ਵੱਧ ਕੋਈ ਮਾਤਰਾ ਪੈ ਗਈ ਜਿਹਦੇ ਨਾਲ ਇਹ ਜ਼ਹਿਰੀਲਾ ਹੋ ਗਿਆ ਜਾਂ ਫੂਡ ਪੋਇਜ਼ਨ ਹੋ ਗਿਆ ਨਹੀਂ ਤਾਂ ਇਸ ਤਰ੍ਹਾਂ ਤਾਂ ਹੋਣਾ ਨਹੀਂ ਚਾਹੀਦਾ ਸੀ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਤੁਸੀਂ ਪਹਿਲੀ ਵਾਰ ਕੇਕ ਬਾਹਰੋਂ ਮੰਗਾਇਆ ਸੀ ਨਾ ਪਹਿਲਾਂ ਮਤਲਬ ਘਰੇ ਤਿਆਰ ਕਰਦੇ ਸੀਗੇ ਕੇਕ ਮਾਨਵੀ ਦਾ ਜਨਮ ਦਿਨ ਤੇ ਜਾਂ ਬੱਚੀ ਇਸ ਦਾ ਜਨਮ ਦਿਨ ਹੁੰਦਾ ਸੀਗਾ ਜਦੋਂ ਹਾਂਜੀ ਹਾਂਜੀ ਅਸੀਂ ਨਾ ਘਰੇ ਬਣਾਉਂਦੇ ਆ ਘਰੇ ਬਣਾ ਕੇ ਹੀ ਤਿਆਰ ਕਰਦੇ ਆ ਤੇਰੀ ਮੰਮੀ ਮੰਮੀ ਨੇ ਸਿੱਖਿਆ ਹੋਇਆ ਸੀ ਤੇ ਇਹਦੀ ਨਾ ਉਹਦੀ ਬਾਹ ਦੁਖਦੀ ਸੀਗੀ ਬਾਹ ਦੁਖਣ ਕਰਕੇ ਉਹ ਵੀ ਚਲ ਆਪਾਂ ਇੱਥੋਂ ਮੰਗਾ ਲੈਂਦੇ ਆ ਉਹ ਫਿਰ ਵੀ ਤੁਸੀਂ ਦੇਖੋ ਘਰਦਿਆਂ ਨੂੰ ਵੀ ਉਹ ਬਾਹ ਦੁਖਣ ਕਰਕੇ ਅੱਧੇ ਘੰਟੇ ਬਾਅਦ 15 ਮਿੰਟ ਬਾਅਦ ਉਹਨਾਂ ਨੂੰ ਬੱਖ ਲੈਣਾ ਪੈਂਦਾ ਪਰ ਹਰ ਰੋਜ਼ ਰਾਤ ਨੂੰ ਉਸ ਦਿਨ ਉਹਨਾਂ ਨੇ ਪਤਾ ਨਹੀਂ ਉਹ ਕੇਕ ਨਾਲ ਕੀ ਹੋਇਆ ਸਾਰੀ ਰਾਤ ਸੁੱਤੇ ਰਹੇ ਕੋਈ ਬੱਖ ਨਹੀਂ ਲਿਆ ਬੇਸੁਰਤ ਹੋ ਕੇ ਉਹ ਤਾਂ 4 ਵਜੇ ਜਦੋਂ ਉੱਠੇ ਫਿਰ ਪਤਾ ਲੱਗਾ ਵੀ ਇਹ ਕੀ ਹੋ ਗਿਆ ਉਸ ਟਾਈਮ ਫਿਰ ਮਤਲਬ ਕੁਝ ਐਵੇਂ ਲੱਗਿਆ ਵੀ ਕੁਝ ਮਲਾਇਆ ਹੋਇਆ ਇਸ ਦੇ ਵਿੱਚ ਕਿ ਪਤਾ ਨਹੀਂ ਸੂਰਤ ਹੀ ਨਹੀਂ ਹੈਗੀ ਵੀ ਕੀ ਹੋ ਗਿਆ ਆਪਾਂ ਨੂੰ ਸਾਡੇ ਸਾਰੇ ਪਰਿਵਾਰ ਦੀਆਂ ਅੱਖਾਂ ਨਾ ਚੜੀਆਂ ਹੋਈਆਂ ਸੀ ਸਿਰ ਘੁੰਮ ਰਹੇ ਸੀ ਉਹ ਖਾਸ ਕਰਕੇ ਉਹ ਇਹਨਾਂ ਦੋਹਾਂ ਜੀ ਬੱਚੀਆਂ ਤਾਂ ਉਲਟੀਆਂ ਸੀਗੀਆਂ ਤੇ ਬਾਕੀ ਦੋਨੋਂ ਮੈਂਬਰਾਂ ਨੂੰ ਵੀ ਇਸੇ ਤਰ੍ਹਾਂ ਚੜਿਆ ਹੋਇਆ ਸੀ ਤੇ ਮੈਮੀਸ਼ ਹੋ ਗਿਆ ਸੀ ਮੈਨੂੰ ਵੀ ਪਤਾ ਨਹੀਂ ਲੱਗਿਆ ਕੁਝ ਵੀ ਜੇਕਰ ਗੱਲ ਕਰੀਏ ਮਾਨਵੀ 10 ਸਾਲਾਂ ਦੀ ਉਮਰ ਸੀਗੀ 10 ਸਾਲ ਦੀ ਹੋਈ ਸੀਗੀ ਉਸ ਦਿਨ ਹਨਾ ਕਹਿੰਦੇ ਛੋਟੀਆਂ ਉਮਰ ਸਿੱਕੀ ਬੱਚੇ ਕਾਫੀ ਜਿੱਦ ਵਗੈਰਾ ਵੀ ਕਰਦੇ ਹੁੰਦੇ ਨੇ ਨਾ ਕਿ ਮੈਨੂੰ ਜਨਮ ਦਿਨ ਆ ਮੇਰਾ ਕਿ ਅੱਜ ਤਾਂ ਮੈਨੂੰ ਵੀ ਇਹ ਲੈ ਕੇ ਦਿਓ ਮੰਮੀ ਹਨਾ ਜਾਂ ਨਾਨੂ ਇਹ ਚੀਜ਼ ਲੈ ਕੇ ਦਿਓ ਨਾਨਿਆਂ ਨਾਲ ਤਾਂ ਕਾਫੀ ਪਿਆਰ ਹੁੰਦਾ ਨਾਨਾ ਨਾਨੀ ਨਾਲ ਤੁਹਾਨੂੰ ਕੁਝ ਮੰਗ ਕੀਤੀ ਸੀ ਕਿ ਮਾਨਵੀ ਨੇ ਕਿ ਮੈਨੂੰ ਇਹ ਲੈ ਕੇ ਦਿਓ ਜਾਂ ਮੈਨੇ ਇਹ ਕਰਨਾ ਅੱਜ ਮੇਰਾ ਜਨਮ ਦਿਨ ਆ ਨਹੀਂ ਉਹ ਏਦਾਂ ਦੀ ਲੜਕੀ ਨਹੀਂ ਸੀਗੀ ਖਸ ਮੁਖ ਸੀ ਬਹੁਤ ਖੁਸ਼ ਰਹਿੰਦੀ ਸੀਗੀ ਉਹ ਏਦਾਂ ਨਹੀਂ ਸੀ ਵੀ ਮੈਂ ਆ ਲੈਣਾ ਮੈਂ ਆ ਲੈਣਾ ਉਹਨੂੰ ਬਿਨਾ ਮੰਗੇ ਅਸੀਂ ਘਰੇ ਜਿਹੜੀ ਚੀਜ਼ ਸਾਰੀ ਲੈਂਦੇ ਸੀ ਕਦੀ ਵੀ ਉਹ ਬਾਜ਼ਾਰ ਜਾ ਕੇ ਨਾ ਕੋਈ ਖਾਣ ਪੀਣ ਵਾਲੀ ਵੀ ਚੀਜ਼ ਨਹੀਂ ਮੰਗਦੀ ਸੀ ਸਿਰਫ ਮੈਨੂੰ ਉਹਨੇ ਕਲਰ ਕਹਿੰਦੀ ਸੀ ਮੈਂ ਸਵੇਰੇ Holi ਖੇਡਣੀ ਹੈ ਕਲਰ ਲੈਣੇ ਆ ਉਹ ਮੈਂ 5 ਵਜੇ ਲਿਆਉਂਦੇ ਸੀ ਉਹਨੂੰ ਫਿਰ ਉਹਨੇ ਰੱਖੀ ਸਾਮਕੇ ਇੱਥੇ ਪਚਕਾਰੀ ਭਰ ਕੇ ਥੋੜੀ ਜਿਹੀ ਦੇਰ ਖੇਡੀ ਕਹਿੰਦੀ ਫੇਰ ਮੈਂ ਸਵੇਰੇ ਕੱਢਾਂਗੀ ਫਿਰ ਉਹ ਚਲੋ ਉਹ ਉਹ ਇੱਛਾ ਪੂਰੀ ਤਾਂ ਨਹੀਂ ਕਰ ਸਕੀ ਜਿੰਦੀ ਫਿਰ ਉਹਦੀ ਛੋਟੀ ਭੈਣ ਤੋਂ ਰੰਗ ਲਗਵਾ ਕੇ ਅਸੀਂ ਉਹਦਾ ਸੰਸਕਾਰ ਕੀਤਾ ਤੇ ਉਹ ਫਿਰ ਇਹਨੇ ਰੰਗ ਲਾਇਆ ਸੀ ਤੇ ਚਲੋ ਵੀ ਇਹਦੀ ਇੱਛਾ ਸੀ ਕਿਤੇ ਇਹਦੇ ਮਨ ਦੀ ਵੀ ਪੂਰੀ ਕਰ ਸਕੀ ਹੈ ਜਿਸ ਤਰ੍ਹਾਂ ਮਾਨਵੀ ਦੀ ਉਮਰ 10 ਸਾਲਾਂ ਦੀ ਸੀਗੀ ਨਾ ਆਖਰੀ ਉਹਨੇ ਮੰਗ ਕੀਤੀ ਕਿ ਮੈਨੇ ਸਵੇਰੇ ਹੋਲੀ ਮਨਾਣੀ ਹੈ ਤੁਸੀਂ ਇਹ ਰੰਗ ਲੈ ਕੇ ਆਗੇ ਵੀ ਆ ਹੋਲੀ ਮਨਾਏਗੀ ਮਾਨਵੀ ਸਵੇਰੇ ਹਨਾ ਵੀ ਅੱਜ ਜਨਮ ਦਿਨ ਆਫਸਾ ਕਿ ਹੋਲੀ ਖੇਡੇਗੀ ਆਪਣੀ ਛੋਟੀ ਭੈਣ ਦੇ ਨਾਲ ਹਨਾ ਉਸ ਤੋਂ ਪਹਿਲਾਂ ਹੀ ਇਹ ਬਾਣਾ ਵਾਪਰ ਗਿਆ ਜਿਸ ਤਰ੍ਹਾਂ ਉਹ ਛੋਟੀ ਭੈਣ ਸੀਗੀ ਤੁਸੀਂ ਕਹ ਰਹੇ ਹੋ ਛੋਟੀ ਭੈਣ ਨੇ ਆਖਰੀ ਵਿਦਾਈ ਦਿੱਤੀ ਹੈ ਰੰਗ ਲਗਾ ਕੇ ਹਨਾ ਤੇ ਛੋਟੀ ਭੈਣ ਹੁਣ ਪੁੱਛੀ ਨਹੀਂ ਹੈਗੀ ਮਾਨਵੀ ਦੀ ਕਿ ਭਈ ਮੇਰੀ ਭੈਣ ਕਿੱਥੇ ਹੈ ਮਾਨਵੀ ਕਿੱਥੇ ਹੈ ਰੋਂਦੀ ਤਾਂ ਹੋਏਗੀ ਕਿਉਂਕਿ ਛੋਟੀ ਭੈਣ ਹੈ ਬੋਲੋ रात-रात रोती हो रात-रात मम्मी के साथ रोती हूँ, रात को रोती हूँ, रात को रोते हो याद आती है हां जी सपने में भी आई थी दीदी हां जी क्या बोल रही थी कुछ नहीं बोल रही थी क्या हुआ था कुछ नहीं सिर्फ दिखाई दी थी हां कलर लाए हूं रंग हां जी रंग लगाया था आपने फिर गुलाब रंग हुँ? जन्मदिन वाले दिन क्या बोला था दीदी ने कि होली खेलेंगे सुबह हाँ जी क्या कह रहे थे कह रहे थे कि हम दोनों सुबह होली खेलेंगे और बहुत मजा आएगा तुझे पता है पापा कलर भी लाए हैं याद आती है दीदी की तो बिल्कुल हजे कहने हैं कि ये छोटी बच्ची है इसकी उम्र हजे महज आठ साल दी है ना इन्हें इतना पता नहीं है कि होया की है करें ਹਣਾ ਜਰੂਰ ਯਾਦ ਆਂਦੀ ਹੈ ਲੇਕਿਨ ਇਸ ਨੂੰ ਪਤਾ ਹੀ ਨਹੀਂ ਹੈਗਾ ਵੀ ਹਜੇ ਹੋਇਆ ਕੀ ਹੈ ਤੁਹਾਨੂੰ ਤਾਂ ਪੁੱਛੀ ਹੋਏ ਕਿ ਦੀਦੀ ਕਿੱਥੇ ਹੈ ਮੇਰੀ ਨਹੀਂ ਇਹਨੇ ਇਹਨੂੰ ਅਸੀਂ ਮੰਨ ਨੂੰ ਸਮਝਾਇਆ ਹੋਏ ਉਹ ਭਗਵਾਨ ਕੇ ਪਾਸ ਚਲੀ ਗਈ ਆ ਬੇ ਹੁਣ ਨਹੀਂ ਆਣਾ ਬਸ ਇਸੇ ਗੱਲ ਤੇ ਕੋਈ ਸੈਟੀਸਫਾਈ ਆ ਬਈ ਭਗਵਾਨ ਕੇ ਪਾਸ ਚਲੀ ਗਈ ਲੇਕਿਨ ਰੋਂਦੀ ਤਾਂ ਹੈਗੀ ਆ ਫਿਰ ਰੋਂਦੀ ਹੈਗੀ ਅੰਦਰੋਂ ਹੌਲ ਪੈਂਦਾ ਹੁਣ ਇਕੱਠੀ ਖੇਡਣਾ ਐਨੇ ਸਾਲ ਬੈਠਣਾ ਸੌਣਾ ਕਈ ਵਾਰੀ ਰਾਤ ਨੂੰ ਉੱਠ ਕੇ ਵੀ ਰੋਂਦੀ ਆ ਬਈ ਕਹਾਂ ਗਈ ਪਰ ਪਹਿਲ ਇੱਕ ਵਾਰ ਪਹਿਲਾ ਇਹ ਕੇਕ ਦੀ ਤਸਵੀਰ ਦਿਖਾ ਦਿੰਨੇ ਆ ਜਿਹੜਾ ਕੇਕ ਉਸ ਦਿਨ ਜਨਮ ਦਿਨ ਵਾਲੇ ਦਿਨ ਜਿਹੜਾ ਮਾਨਵੀ ਦਾ ਇਹ ਕੇਕ ਜਿਹੜਾ ਜਨਮ ਦਿਨ ਤੇ ਮੰਗਾਇਆ ਗਿਆ ਸੀਗਾ ਲੇਕਿਨ ਇਹ ਪੂਰੇ ਪਰਿਵਾਰ ਦੇ ਲਈ ਕਾਲ ਬਣ ਜਾਂਦਾ ਕਿਉਂਕਿ ਜਨਮ ਦਿਨ ਵਾਲੇ ਦਿਨ ਹੀ ਮਾਨਵੀ ਦੀ ਜਿਹੜੀ ਹੈ ਇਸ ਕੇਕ ਦੇ ਨਾਲ ਮੌਤ ਹੋ ਜਾਂਦੀ ਹੈ ਪੂਰਾ ਪਰਿਵਾਰ ਦੀ ਜਿਹੜੀ ਸਿਹਤ ਹੈ ਇਸ ਕੇਕ ਦੇ ਨਾਲ ਹੀ ਵਿਗੜ ਜਾਂਦੀ ਹੈ ਇਸ ਪਾਸੇ ਦੂਜਾ ਕੇਕ ਦਿਖਾਈ ਦੇ ਰਿਹਾ ਇਹ ਕੀ ਚੀਜ਼ ਹੈ ਅੱਜ ਮੰਗਾਇਆ ਸੀ ਜਾਂ ਕਦੋਂ ਮੰਗਾਇਆ ਉਸ ਦਿਨ ਦਾ ਕੇਕ ਹੈ ਅੱਜ ਮੰਗਵਾਇਆ ਸੀ ਅੱਜ ਮੰਗਵਾਇਆ ਜੀ ਇਹ ਇਹ ਕੇਕ ਇਦਾਂ ਸੀ ਨਾ ਉਹ ਕੰਨ ਬਿਕਰੀ ਕਰਨਾ ਬਿਕਰੀ ਤੇ ਦੱਸੀ ਜਾਂਦੇ ਆ ਜੋ ਸਪਲਾਈ ਕਰਦਾ ਉਹ ਇੰਡੀਅਨ ਬਿਕਰੀ ਆ ਫਿਰ ਸਿਰਫ ਜਦੋਂ ਉਹ ਸਾਨੂੰ ਗਮਰਾਹ ਕਰਦਾ ਨਾਮ ਕੋਈ ਹੋ ਰਿਹਾ ਤੇ ਐਡਰੈਸ ਕੋਈ ਹੋ ਰਿਹਾ ਤੇ ਭੇਜਦਾ ਕੋਈ ਹੋ ਰਿਹਾ ਫਿਰ ਅਸੀਂ ਉਸੇ ਐਪ ਤੋਂ ਕੰਨ ਬਿਕਰੀ ਤੋਂ ਅੱਜ ਅਸੀਂ ਫਿਰ ਇਹ ਕਰ ਦਿੱਤਾ ਆਪ ਲਈ ਤੇ ਉਹ ਆਇਆ ਘਰ ਘਰ ਆ ਗਿਆ ਐਪ ਤੋਂ ਦਿੱਤਾ ਅਸੀਂ ਪੇਮੈਂਟ ਦਿੱਤੀ ਉਹਨੂੰ ਦੇਣ ਤੋਂ ਬਾਅਦ ਉਹਨੂੰ ਬਿਠਾ ਲਿਆ ਵੇ ਆ ਜਾ ਉਹ ਪਹਿਲਾਂ ਤਾਂ ਕਹਿੰਦਾ ਮੈਨੂੰ ਪਤਾ ਨਹੀਂ ਕਿੱਥੋਂ ਲਿਆਂਦਾ ਫਿਰ ਉਹ ਕਹਿ ਰਿਹਾ ਮੈਂ ਬੱਸ ਸਟੈਂਡ ਤੋਂ ਲਿਆਂਆ ਫਿਰ ਅਸੀਂ ਚਲੋ ਉਸ ਨੂੰ ਪਤਾ ਹੀ ਨਹੀਂ ਸੀਗਾ ਵੀ ਉਹ ਕਿੱਲੇ ਆ ਕੇ ਕਿੱਥੋਂ ਆਇਆ ਨਹੀਂ ਪਤਾ ਸੀ ਉਸ ਨੂੰ ਸਾਰਾ ਸਿਰਫ ਉਹ ਜਾਣ ਬੁੱਝ ਕੇ ਆਪਣੇ ਮਾਲਕ ਨੂੰ ਬਚਾਉਣਾ ਚਾਹੁੰਦਾ ਸੀ ਜਿੱਥੋਂ ਲੈ ਕੇ ਆਇਆ ਉਹਨੂੰ ਫਿਰ ਉਹਨੇ ਅਖੀਰ ਦੇ ਵਿੱਚ ਦੱਸਿਆ ਜਦੋਂ ਤੁਸੀਂ ਕੇਰਿਆ ਉਸ ਨੂੰ ਜਦੋਂ ਦੱਸਿਆ ਉਹਨੇ ਵੀ ਕਿੱਥੋਂ ਲੈ ਕੇ ਆਇਆ ਉਹਨੇ ਦੱਸਿਆ ਵੀ ਅਸੀਂ ਬੇ ਪੁਲਿਸ ਪੁਲਿਸ ਅਸੀਂ ਫੋਨ ਕੀਤਾ ਮੁਲਾਜ਼ਮ ਆਏ ਉਹਨੂੰ ਨਾਲ ਲੈ ਕੇ ਗਏ ਦੱਸ ਕਿੱਥੋਂ ਲਿਆ ਫਿਰ ਉਹਨੂੰ ਦਿਖਾਇਆ ਤੇ ਦਿਖਾ ਕੇ ਫਿਰ ਉਹਨੂੰ ਦੱਸਿਆ ਅੱਜ ਵੀ ਜਿਹੜੀ ਐਪ ਕੀਤੀ ਉਹ ਵੀ ਇਹੀ ਸੀਗੀ ਤੇ ਉਸੇ ਤੋਂ ਦਿੱਤਾ ਇਸ ਵਕਤ ਜੇਕਰ ਗੱਲ ਕਰ ਲਈਏ ਮਾਨਵੀ ਦੀ ਮਦਰ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਕਿਉਂਕਿ ਮਾਵਾਂ ਦੇ ਲਈ ਬੱਚੇ ਬੜੇ ਪਿਆਰੇ ਹੁੰਦੇ ਨੇ ਐਨੇ ਸਾਲ ਪਾਲਣਾ ਕੁੱਖ ਦੇ ਵਿੱਚ ਵੀ ਰੱਖਣਾ 9 ਮਹੀਨੇ ਹਨਾ ਕਾਫੀ ਪਿਆਰ ਹੁੰਦਾ ਤਾਂ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਇਸ ਸਮੇਂ ਹਾਲ ਸਾਇ ਤਾਂ ਸਦਮੇ ਦੇ ਵਿੱਚ ਹੈ ਬਹੁਤ ਪਰ ਇੱਕ ਚਲੋ ਘਰ ਦੇ ਵਿੱਚ ਬੈਠੀ ਆ ਤੇ ਕੀ ਕਰਨ ਫਿਕਰ ਵੀ ਆ ਹਰ ਟਾਈਮ ਉਹਦੀਆਂ ਗੱਲਾਂ ਕਰਦੀ ਆ ਯਾਦ ਕਰਦੀ ਆ ਮੈਂਟਲੀ ਤੌਰ ਤੇ ਮਾਂ ਅਪਸੈਟ ਤਾਂ ਹੋਈ ਜਾਂਦੀ ਜਦ ਜੇ ਬੱਚਾ ਛੋਟਾ ਚਲ ਜੇ ਕੋਲ ਜਿਸ ਤਰ੍ਹਾਂ ਤੁਸੀਂ ਅੱਜ ਵੀ ਇਹ ਕੇਕ ਰੱਖਿਆ ਹੋਇਆ ਆਪਣੇ ਕੋਲ ਹਨਾ ਜਿਸ ਦੇ ਨਾਲ ਇਹ ਸਾਰੀ ਪਾਣਾ ਵਾਪਰਿਆ ਇਹ ਕੀ ਕਾਰਨ ਕੀ ਆ ਰੱਖਿਆ ਹੋਇਆ ਇਸ ਨੂੰ ਅੱਜ ਵੀ ਉਰੇ ਕਿਉਂਕਿ ਇਸ ਤੇ ਦਾ ਖੁੰਦਕ ਤੁਹਾਨੂੰ ਗੁੱਸਾ ਵੀ ਕਾਫੀ ਆਉਂਦਾ ਹੋਇਆ ਕਿ ਕਿ ਇਹ ਹੀ ਕੇਕ ਹੈ ਜਿਹੜਾ ਕਾਲ ਬਣਿਆ ਆਪਣੇ ਲਈ ਅੱਜ ਇਹ ਗੁੱਸਾ ਤਾਂ ਆਉਂਦਾ ਜੀ ਦੇਖੋ ਕੁਛ ਕੇਕ ਅਸੀਂ ਪੇਜ ਦਿੱਤਾ ਅੱਜ ਡੱਬੀ ਚ ਪਾ ਕੇ ਉਹ ਪੁਲਿਸ ਮੁਲਾਜ਼ਮ ਲੈ ਗਏ ਆ ਉਹਨਾਂ ਨੇ ਚੈੱਕ ਕਰਾਣਾ ਇਹ ਮੈਂ ਕਿਏ ਕਿ ਇਸ ਕਰਕੇ ਰੱਖਿਆ ਵੀ ਮੈਂ ਆਪ ਖੁਦ ਵੀ ਚੈੱਕ ਕਰਾਣਾ ਚਾਹਨਾ ਪਹਿਲਾਂ ਤਾਂ ਮੈਂ ਕਰਾ ਲਿਆ ਆ ਪ੍ਰਾਈਵੇਟ ਲੈਬ ਦੇ ਵਿੱਚ ਉਹਨੇ ਦੱਸਿਆ ਵੀ ਨਹੀਂ ਠੀਕ ਨਹੀਂ ਹੈਗਾ ਪਰ ਉਹ ਰਿਪੋਰਟ ਨਹੀਂ ਦੇ ਰਹੇ ਉਹ ਕਹਿੰਦੇ ਅਸੀਂ ਰਿਪੋਰਟ ਨਹੀਂ ਦੇ ਸਕਦੇ ਬਰਬਲੀ ਦਾ ਦੱਸ ਤਿੰਨੇ ਆ ਕੀ ਕੋਈ ਗੱਲ ਚੱਪਤੀ ਕੋਈ ਦੱਸੇ ਉਹਦੇ ਵਿੱਚ ਬਸ ਸਾਹਿਬ ਵੀ ਪਾਈ ਨੇ ਕੋਈ ਪਾਏ ਹੋਇਆ ਕੁਝ ਪਤਾ ਨਹੀਂ ਗਲਤ ਤਰੀਕੇ ਕੋਈ ਗਿਰ ਗਿਆ ਜਾਂ ਪੈ ਗਿਆ ਕੀ ਹੋਇਆ ਕੀ ਨਹੀਂ ਨਹੀਂ ਹੁਣ ਆਪਾਂ ਇਹ ਗਲਤੀ ਕਿਸ ਦੀ ਮੰਨੀਏ ਕਿਉਂਕਿ ਮੰਗਾਇਆ ਔਨਲਾਈਨ ਹੈ ਆਪਾਂ ਇੱਕ ਬੈਕਸ ਤੋਂ ਬਣ ਕੇ ਆਣਾ ਤੇ ਦੂਜੇ ਪਾਸੇ ਜੋਮੈਟੋ ਤੋਂ ਡਿਲੀਵਰੀ ਹੋਣੀ ਆਪਾਂ ਗਲਤੀ ਕਿਸ ਦੀ ਮੰਨੀਏ ਦੋਨਾਂ ਚੋਂ ਆਪਾਂ ਕਿੰਨੂੰ ਚੋਰ ਕਹੀਏ ਹੁਣ ਦੇਖੋ ਚੋਰ ਤਾਂ ਇਹ ਦੋਈ ਆ ਜੇ ਜੋਮੈਟੋ ਉਹਨਾਂ ਜੋਮੈਟੋ ਨੂੰ ਬਿਸ਼ਵਾਸ ਹੀ ਨਹੀਂ ਵੀ ਮੈਨੂੰ ਵਧੀਆ ਕੁਆਲਟੀ ਮਿਲ ਰਹੀ ਹੈ ਤਾਂ ਉਹ ਚੱਕ ਕੇ ਕਿਉਂ ਰਿਆ ਰਿਆ ਕਵਾਲਿਟੀ ਤਾਂ ਦੇਖੇ ਨਾ ਉਹ ਤੇ ਫਿਰ ਗਾਹਾਂ ਬਣਾਉਣ ਵਾਲਾ ਉਹ ਕਿੱਥੋਂ ਲਿਆ ਰਿਹਾ ਕਿੱਥੇ ਬਣ ਰਿਹਾ ਕਿ ਕਿੱਥੋਂ ਕਿਹੜਾ ਪਾਣੀ ਲੱਗ ਰਿਹਾ ਕਿਹੜੀ ਗੰਦਗੀ ਚ ਬਣ ਰਿਹਾ ਕਿੰਨੇ ਦਿਨ ਪੁਰਾਣਾ ਸੀ ਟਮਾਟਰ ਨੂੰ ਇਹ ਨਹੀਂ ਪਤਾ ਵੀ ਮੈਂ ਦੇਣ ਜਾ ਰਿਹਾ ਵੀ ਕਿੰਨੇ ਦਿਨ ਪੁਰਾਣਾ ਹੈ ਚਮਕਾ ਕੇ ਬਸ ਤਿਆਰ ਕਰਕੇ ਦਿੱਤਾ ਉਹ ਤਾਂ ਉਹਦੀ ਵੀ ਡਿਊਟੀ ਬਣਦੀ ਹੈ ਇੱਕ ਗੱਲ ਕਰੀਏ ਮਾਂ ਨੇ ਕੀ ਕੁਝ ਕਹਿੰਦੀ ਹੁੰਦੀ ਸੀ ਜਦੋਂ ਘਰੇ ਹੁੰਦੀ ਸੀਗੀ ਨਾ ਬੱਚੇ ਕਰਿਆ ਜਦੋਂ ਉਹ ਸਕੂਲ ਤੋਂ ਸ਼ਰਾਰਤ ਵੀ ਕਰ ਦਿੰਦੇ ਨੇ ਵੀ ਬੰਨੇ ਇਹ ਖਾਣਾ ਹੁਣ ਮੈਨੂੰ ਇਹ ਬਣਾ ਕੇ ਦੇ ਵਾ ਨਾ ਕੀ ਕੁਝ ਕਹਿੰਦੀ ਹੁੰਦੀ ਸੀ ਕਿ ਗੱਲਾਂ ਯਾਦ ਆ ਰਹੀਆਂ ਨੇ ਅੱਜ ਨਹੀਂ ਕਦੀ ਜਿੱਦ ਬੱਚੇ ਇੰਨੇ ਵਧੀਆ ਸੀ ਉਹਨੇ ਕਦੀ ਜਿੱਦ ਨਹੀਂ ਕੀਤੀ ਬੱਸ ਸਕੂਲੋਂ ਆਂਦੇ ਕੁੱਟ ਕੇ ਮਿਲਣਾ ਜੱਫੀ ਪਾਣੀ ਖਾਣਾ ਪੀਣਾ ਬੈ ਜਾਣਾ ਸੌ ਜਾਣਾ ਉਹਨਾਂ ਨੂੰ ਘਰੇ ਸਾਰੀ ਚੀਜ਼ ਖਾਣ ਨੂੰ ਪੀਣ ਨੂੰ ਮਿਲਦੀ ਸੀ ਕਦੀ ਜਿੱਦ ਨਹੀਂ ਕੀਤੀ ਨਹੀਂ ਬੱਚਿਆਂ ਨੇ ਕਦੀ ਵੀ ਨਹੀਂ ਸੀ ਉਹ ਤਾਂ ਜਿਹੜੇ ਆਟੋ ਦੇ ਵਿੱਚ ਜਾਂਦੀ ਸੀ ਨਾ ਉਹ ਵੀ ਬੰਦਾ ਸ਼ਿਫਟ ਕਰਕੇ ਗਿਆ ਵੀ ਜਦੋਂ ਵੀ ਸਕੂਲੋਂ ਨਿਕਲਦੀ ਸੀ ਔਰ ਜਾਂਦੀ ਸੀ ਹੱਸਦੀ ਖੇਡਦੀ ਜਾਂਦੀ ਸੀ ਤੇ ਹੱਸਦੀ ਖੇਡਦੀ ਜਾਂਦੀ ਸੀ ਉਹ ਜਫੀ ਮਹਿਸੂਸ ਹੋ ਰਹੀ ਹੈ ਫਿਰ ਅੱਜ ਵੀ ਕਮੀ ਮਹਿਸੂਸ ਹੋ ਰਹੀ ਜਫੀ ਦੀ ਵੀ ਅੱਜ ਜਫੀ ਨਹੀਂ ਮਿਲ ਰਹੀ ਹੈਗੀ ਕਾਫੀ ਦਿਨ ਹੋ ਚੁੱਕੇ ਨੇ 29 30 ਤਰੀਕ ਹੋ ਚੁੱਕੀ ਅੱਜ ਹਨਾ ਕਾਫੀ ਦਿਨ ਹੋ ਚੁੱਕੇ ਨੇ ਜਫੀ ਮਹਿਸੂਸ ਹੋ ਰਹੀ ਉਹ ਬਹੁਤ ਮਹਿਸੂਸ ਹੁੰਦੀ ਜੀ ਕੱਲ ਵੀ ਬਹੁਤ ਮਨ ਖਰਾਬ ਹੋਇਆ ਜਦੋਂ ਦੇਖਿਆ ਵੀ ਸਾਡੇ ਬੱਚੇ ਦੇ ਐਡੀ ਬੜੀ ਬੱਚੀ ਔਰ ਛੋਟੇ ਜਿਹੇ ਪਲੇਟ ਚ ਆ ਗਈ ਦੁੱਖ ਤਾਂ ਹੋਇਆ ਜੀ ਬਹੁਤ ਫਿਰ ਪੋਸਟਮਾਰਟਮ ਕਰਵਾਇਆ ਸੀਗਾ ਬੱਚੀ ਦਾ ਮਾਨਵੀ ਦਾ ਕਰਾਇਆ ਸੀ ਪੋਸਟਮਾਰਟਮ ਵੀ ਸੇਕ ਕਰਕੇ ਕਰਾਇਆ ਸੀ ਵੀ ਪਤਾ ਲੱਗ ਸਕੇ ਸਾਨੂੰ ਵੀ ਕੀ ਕਾਰਨ ਆ ਕਿਉਂ ਹੋਇਆ ਇਹ ਨੇ ਤਾਂ ਸਾਨੂੰ ਸਾਰੀ ਉਮਰ ਪਛਤਾਵਾ ਰਹਿਣਾ ਵੀ ਸੰਸਕਾਰ ਕਿੱਥੇ ਕੀਤਾ ਸੰਸਕਾਰ ਇੱਥੇ ਕੀਤਾ ਈ ਤ੍ਰਿਪੜੀ ਪਸਤੀਆਂ ਅਸਤੀਆਂ ਅਸੀਂ ਹਰ ਦੁਆਰ ਪਾ ਕੇ ਆਏ ਆ ਪਾਇਨੀ ਆ ਉਹ ਬਸੋ ਅਸਤੀਆ ਵੀ ਕਿਆ ਵਿਚਾਰੀ ਦੀਆਂ ਦੁੱਖ ਦੀ ਘੜੀ ਸੀਗੀ ਲੈਡੀ ਬੜੀ ਬੱਚੀ ਸੀ ਇੱਕ ਛੋਟੇ ਜਿਹੇ ਥੈਲੇ ਚ ਪਾ ਪ ਗਈ ਅੱਜ ਕਿਹੜੀ ਕਿਹੜੀ ਗੱਲਾਂ ਯਾਦ ਆ ਰਹੀਆਂ ਨੇ ਮਾਨਪੀਤ ਦੀਆਂ ਕਿਉਂਕਿ 10 ਸਾਲਾਂ ਦੀ ਸੀ ਕੀ ਮਾਸੂਮ ਹਨਾ ਉਸ ਦਿਨ 10 ਸਾਲ ਦੀ ਹੋਈ ਸੀ ਜਨਮ ਦਿਨ ਵਾਲੇ ਦਿਨ ਹੀ ਪਾਣਾ ਵਾਪਰ ਜਾਣਾ ਕਿਹੜੀ ਕਿਹੜੀ ਗੱਲਾਂ ਜੀ ਯਾਦ ਆ ਰਹੀਆਂ ਨੇ ਜਿਹੜੀ ਤੁਸੀਂ ਯਾਦ ਕਰ ਰਹੇ ਹੋ ਕਿਉਂਕਿ ਤੁਹਾਡੇ ਨਾਲ ਤਾਂ ਕਾਫੀ ਪਿਆਰ ਸੀਗਾ ਦੱਸ ਰਹੇ ਹਾਂ ਜੱਫੀ ਪਾਉਂਦੀ ਹੁੰਦੀ ਸੀਗੀ ਆ ਕੇ ਹਨਾ ਬਹੁਤ ਦੇਖੋ ਗੱਲਾਂ ਉਹਦੀਆਂ ਸਾਰੀਆਂ ਯਾਦ ਆਉਣੀ ਆ ਇੱਕ ਉਹਦੀ ਬੋਲਬਾਣੀ ਮਠਾਸ ਬਹੁਤ ਮਠਾਸ ਨਾਲ ਬੋਲਦੀ ਸੀ ਹੌਲੀ ਹੌਲੀ ਤੇ ਇਕੱਠੇ ਬਹਿੰਦੇ ਸੀ ਕਦੇ ਉੱਪਰ ਖੇਡਦੇ ਸੀ ਕਦੇ نیچے ਖੇਡਦੇ ਸੀ ਬਸ ਗੱਲਾਂ ਤਾਂ ਉਹਦੀਆਂ ਭੁੱਲੇ ਨਹੀਂ ਸਕਦੇ ਜੀ ਇੰਨ ਸੀ ਜਨਮ ਦਿਨ ਵਾਲੇ ਦੇ ਨਾਲ ਹੀ ਵੀਡੀਓ ਦੇਖੀ ਖੁਸ਼ ਬੜਾ ਦੇਖ ਰਹੀ ਸੀਗੀ ਐਸਾ ਕੀ ਹੋ ਗਿਆ ਸੀਗਾ ਉਸ ਦਿਨ ਕਿ ਇੰਨੀ ਖੁਸ਼ ਸੀਗੀ ਵੀ ਵੀ ਖੁਸ਼ੀ ਸਮਾਈ ਨਹੀਂ ਰਹੀ ਸੀਗੀ ਵੀਡੀਓ ਦੇ ਵਿੱਚ ਬੜਾ ਖੂਸ ਦਿਖਾਈ ਦੇ ਰਹੀ ਕੇਕ ਦੇਖ ਕੇ ਆਪਣਾ ਉਹ ਰਹਿੰਦੀ ਤਾਂ ਉਹ ਰੋਜ਼ ਖੁਸ਼ ਸੀ ਪਰ ਉਸ ਦਿਨ ਜਨਮ ਦਿਨ ਕਰਕੇ ਨਾ ਕੇਕ ਨੂੰ ਦੇਖ ਕੇ ਹੋਰ ਵੀ ਜ਼ਿਆਦਾ ਖੁਸ਼ ਸੀ ਬਹੁਤ ਖੁਸ਼ੀ ਹੋ ਵੀ ਅੱਜ ਮੇਰਾ ਜਨਮ ਦਿਨ ਕੇਕ ਮੰਗਾਇਆ ਬਾਹਰੋਂ ਬੇਸ ਕਰਕੇ ਵੀ ਮੈਂ ਕੱਟ ਰਹੀ ਆ ਕਰ ਰਹੀ ਆ ਉਹਨੂੰ ਉਹ ਜਿੱਦਾਂ ਹੁਣ ਉਹਨੂੰ ਇਹ ਨਹੀਂ ਸੀ ਪਤਾ ਵੀ ਇਹ ਇੱਕ ਕੇਕ ਦੀ ਖੁਸ਼ੀ ਨਹੀਂ ਹੈਗੀ ਇਹ ਮੇਰਾ ਕਾਲ ਆ ਇਸ ਭਲੇਖੇ ਦੇ ਵਿੱਚ ਅਸੀਂ ਵੀ ਰਹੇ ਉਹ ਵੀ ਰਹੀ ਬਸ ਸਰਵਾਂ ਨੂੰ ਪਤਾ ਨਹੀਂ ਸੀਗਾ ਪਤਾ ਨਹੀਂ ਸੀ ਸਾਨੂੰ ਵੀ ਨਹੀਂ ਪਤਾ ਸੀ ਅਸੀਂ ਵੀ ਉਹਦੀ ਖੁਸ਼ੀ ਦੇ ਨਾਲੇ ਸ਼ਾਮਲ ਹੋ ਗਏ ਵੀ ਚੱਲ ਖੁਸ਼ ਆ ਆਖਰੀ ਇੱਛਾ ਪੂਰੀ ਕੀਤੀ ਸੀਗੀ ਤੁਸੀਂ ਆਪਣੀ ਬੱਚੀ ਦੀ ਹੋਲੀ ਖੇਡਣ ਦੀ ਹਨਾ ਕਿ ਕੀ ਆਇਆ ਦਿਲ ਦੇ ਵਿੱਚ ਉਸ ਵੇਲੇ ਬਸ ਉਹ ਵੀ ਉਹ ਵੀ ਜੀ ਪੂਰੀ ਨਹੀਂ ਹੋਈ ਉਹਦੀ ਬਸ ਉਹਦਾ ਸੁਪਨੇ ਸਾਡੇ ਪਿੱਛੇ ਰਹਿ ਗਏ ਕੁਛ ਜਿੰਦੇ ਜੀ ਖੇਡਣਾ ਕੁਛ ਗੱਲ ਹੋ ਰਿਆ ਤੇ ਮੁੱਕੇ ਹੋਏ ਬੱਚੇ ਨੂੰ ਹੋਲੀ ਖੇਡਣਾ ਕੋ ਕੋ ਖੇਡਣ ਥੋੜੋ ਤੁਹਾਨੂੰ ਕਹਿੰਦੀ ਸੀ ਕਿ ਵੀ ਨਾਨੂ ਰੰਗ ਲਗਾਵਾਂਗੇ ਤੁਹਾਨੂੰ ਜਿਸ ਤਰ੍ਹਾਂ ਤੁਸੀਂ ਰੰਗ ਲੈ ਕੇ ਆਏ ਵੀ ਤੇ ਅੰਗ ਲਗਾਵਾਂਗੇ ਮੈਂ ਸਵੇਰੇ ਹੋਲੀ ਖੇਡਾਂਗੇ ਦੇਖੋ ਉਹ ਹਰ ਸਾਲ ਆਉਂਦੀ ਸੀ ਖੇਡਦੀ ਸੀ ਮੇਰੇ ਨਾਲ ਤੇ ਇਹਦੇ ਨਾਲ ਵੀ ਖੇਡਦੀ ਸੀ ਅਸੀਂ ਤਿੰਨੇ ਜਣੇ ਖੇਡਦੇ ਹੁੰਦੇ ਸੀ ਬਸ ਉੱਪਰ ਇੱਥੇ ਖੇਡਣਾ ਨੱਚਣਾ ਟੱਪਣਾ ਬਸ ਖੁਸ਼ ਬਹੁਤ ਹੁੰਦੇ ਸੀ ਕਿਸ ਵਾਰੀ ਉਹਨੂੰ ਇਹ ਹੋਇਆ ਵੀ ਪਿਛਲੇ ਸਾਲ ਵੀ ਖੇਡੀ ਸੀ ਇਸ ਵਾਰ ਵੀ ਖੇਡੀ ਸੀ ਇਹ ਸੀ ਖੇਡਦੇ ਸੀ ਕਿੱਦਾਂ ਹੌਲੀ-ਕੀੜ ਦੇ ਨਾਲ ਸੀਗੇ ਹਾਂਜੀ ਸਕੂਲ ਜਾਂਦੇ ਸੀ ਕੀ ਦੀਦੀ ਨਾਲ ਤੁਸੀਂ ਫਿਰ ਹਾਂਜੀ की कुछ करते थे कि दीदी ना फिर स्कूल में रिसस में उसके साथ पार्क में खेलना हां उसके साथ बातें करनी रिसस में बैठ कर चेयर में उसके साथ खेलना भागना कूदना सब हम स्कूल में मस्ती करते थे याद आ रही दीदी की आज जी क्या कुछ कहती हो कि दीदी आपको कुछ भी नहीं ਤੇ ਬਿਲਕੁਲ ਏ ਦੇਖੋ ਕਿ ਇਹ 마ਸੂਮ 8 ਸਾਲਾ ਦੀ ਬੱਚੀ ਹੈ ਇਹ ਮਾਨਵੀ ਦੀ ਛੋਟੀ ਭੈਣ ਹੈ ਜਿਸ ਨੂੰ ਹਾਲਾਂਕਿ ਅਜੇ ਕੁਝ ਵੀ ਨਹੀਂ ਪਤਾ ਹੈਗਾ ਕਿ ਕੀ ਹੋਇਆ ਹੈ ਘਰ ਦੇ ਵਿੱਚ ਜਾਂ ਕੀ ਪਾਣਾ ਵਾਪਰਿਆ ਲੇਕਿਨ ਕਹਿ ਸਕਦੇ ਹਾਂ ਕਿ ਪਰਿਵਾਰ ਇਸ ਸਮੇਂ ਵੱਡੇ ਸਦਮੇ ਦੇ ਵਿੱਚੋਂ ਗੁਜ਼ਰ ਰਿਹਾ ਹੈ ਪੁਲਿਸ ਨੇ ਮਾਮਲਾ ਤਾਂ ਜ਼ਰੂਰ ਦਰਜ ਕਰ ਲਿਆ ਹੈ ਪੁਲਿਸ ਦੇ ਜਿਹੜੇ ਅਫਸਰ ਸੀਗੇ ਮਨਜੀਤ ਸਿੰਘ ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ ਸੀ ਉਹਨਾਂ ਨਾਲ ਗੱਲਬਾਤ ਵੀ ਕੀਤੀ ਸੀਗੀ ਅਸੀਂ ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਮਾਮਲਾ ਜ਼ਰੂਰ ਦਰਜ ਕਰ ਲਿਆ ਲੇਕਿਨ ਅਸੀਂ ਉਸ ਰਿਪੋਰਟ ਦੀ ਵੇਟ ਕਰ ਰਹੇ ਹਾਂ ਜਿਸ ਜਿਸ ਦੀ ਰਿਪੋਰਟ ਜਿਹੜੀ ਹੈ ਸਿਹਤ ਵਿਭਾਗ ਵੱਲੋਂ ਦਿੱਤੀ ਜਾਣੀ ਹੈ ਕਿ ਆਖਿਰਕਾਰ ਕਾਰਨ ਕੀ ਨੇ ਲੇਕਿਨ ਜਿਸ ਤਰ੍ਹਾਂ ਪੁਲਿਸ ਨੇ ਮਾਮਲਾ ਦਰਜ ਕੀਤਾ ਕੱਲ ਮਾਮਲਾ ਦਰਜ ਹੋਇਆ ਹੈ 25 ਤਰੀਕ ਦੀ ਮੌਤ ਹੋਣੀ 29 ਤਰੀਕ ਨੂੰ ਮਾਮਲਾ ਦਰਜ ਹੋਣਾ ਇਹ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਇੰਨਾ ਸਮਾਂ ਕਿਸ ਤਰ੍ਹਾਂ ਲੱਗ ਗਿਆ ਕਿ ਮਾਮਲਾ ਦਰਜ ਕੀਤਾ ਹਾਂ ਇਹ ਉਹ ਉਹਨਾਂ ਦਾ ਕਹਿਣਾ ਸੀ ਭਈ ਹਾਲੀ ਰਿਪੋਰਟ ਨਹੀਂ ਆਈ ਤੇ ਨਾਲੇ ਫੂਡ ਸਪਲਾਈ ਵਿਭਾਗ ਮੰਾ ਇਹਨੂੰ ਚੈੱਕ ਕਰੇਗਾ ਉਹ ਕਹਿੰਦੇ ਸਾਡਾ ਕੰਮ ਨਹੀਂ ਉਹਨਾਂ ਦਾ ਕੰਮ ਆ ਇਸ ਕਰਕੇ ਥੋੜੀ ਦੇਰੀ ਹੋ ਗਈ ਤੇ ਚਲੋ ਅਸੀਂ ਪ੍ਰਸ਼ਾਸਨ ਕੋ ਦੁਬਾਰਾ ਗਏ ਚਲੋ ਉਹਨਾਂ ਨੇ ਸੁਣੀ ਸਾਡੀ ਮਾਮਲਾ ਦਰਜ ਕਰ ਲਿਆ ਤੁਸੀਂ ਉੱਥੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਜਿਹੜੀ ਬੈਕਰ ਤੋਂ ਏ ਕੇਕ ਆ ਰਹੇ ਨੇ ਉੱਥੇ ਪਹੁੰਚੀ ਐ ਸੀ ਦੇਖੀਏਗੀ ਭਈ ਉਹ ਹੈ ਕਿਹੜੀ ਬੈਕਰ ਆ ਜਿਹੜੀ ਜਿਸ ਤੋਂ ਅਸੀਂ ਆਨਲਾਈਨ ਕੇਕ ਮੰਗਾਇਆ ਸਾਡਾ ਘਰ ਉਜੜ ਗਿਆ ਉਸ ਤੋਂ ਨੇ ਕੋਸ਼ਿਸ਼ ਕੀਤੀ ਸੀ ਜਿਹੜਾ ਐਡਰੈਸ ਸਾਨੂੰ ਦਿੱਤਾ ਹੋਇਆ ਸੀ ਅਸੀਂ ਲੱਭਣ ਦੀ ਕੋਸ਼ਿਸ਼ ਬਹੁਤ ਕੀਤੀ ਦੋ ਤਿੰਨ ਦਿਨ ਪਹਿਲਾਂ ਵੀ ਪਰ ਸਾਨੂੰ ਉਹ ਐਡਰੈਸ ਕਿਤੇ ਨਹੀਂ ਮਿਲਿਆ ਉਹ ਨਾ ਮਿਲਣ ਕਰਕੇ ਫਿਰ ਅਸੀਂ ਦੁਬਾਰਾ ਅੱਜ ਮੰਗਾਇਆ ਵੀ ਅਸੀਂ ਉਸ ਤੱਕ ਪਹੁੰਚ ਸਕੀਏ ਪਰ ਉਹ ਉਹ ਦੁਬਾਰਾ ਐਪ ਤੋਂ ਆਹੀ ਸੇਮ ਡੱਬਾ ਸੀ ਆਹੀ ਸਭ ਕੁਝ ਸਗਾ ਫਿਰ ਇਹ ਆਇਆ ਸਿਹਤ ਵਿਭਾਗ ਦੀ ਗੱਲ ਕਰੀਏ ਸਿਹਤ ਵਿਭਾਗ ਦਾ ਕੰਮ ਹੁੰਦਾ ਹੈ ਕਿ ਜੇਕਰ ਕੋਈ ਗਲਤ ਚੀਜ਼ ਪਰਿਵਾਰਾਂ ਕੋਲ ਪਹੁੰਚ ਰਹੀ ਹੈ ਜਾਂ ਲੋਕਾਂ ਕੋਲ ਪਹੁੰਚ ਰਹੀ ਹੈ ਉਹਨਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਤਾਂ ਉਸ ਉੱਪਰ ਕਾਰਵਾਈ ਕੀਤੀ ਜਾਵੇ ਤਾਂ ਉਹਨਾਂ ਦਾ ਕਿਸ ਤਰ੍ਹਾਂ ਦਾ ਐਕਸ਼ਨ ਸੀਗਾ ਜਾਂ ਉਹਨਾਂ ਨੇ ਕਿਸ ਤਰ੍ਹਾਂ ਦੀ ਕਾਰਵਾਈ ਤੁਹਾਡੇ ਮਾਮਲੇ ਦੇ ਵਿੱਚ ਕੀਤੀ ਹੈ ਸਿਹਤ ਵਿਭਾਗ ਤਾਂ ਹੈ ਨਹੀਂ ਜੀ ਨਾਮ ਦਾ ਸਿਹਤ ਵਿਭਾਗ ਹੈ ਨਾ ਸਿਹਤ ਵਿਭਾਗ ਨੇ ਸੁਣੀ ਨਹੀਂ ਸਾਡੀ ਕੋਈ ਦੇ ਸੀਗੇ ਅਸੀਂ ਗਏ ਵੇ ਦੇਖੋ ਜੀ ਸਾਡੇ ਬੱਚੇ ਨਾਲ ਆ ਹਾਸਾ ਹੋਇਆ ਵੀ ਤੁਸੀਂ ਸਾਡੇ ਘਰ ਕੇਕ ਪਿਆ ਜਿਹੜੇ ਕੇਕ ਨਾਲ ਮੌਤ ਹੋਈ ਉਹ ਕੇਕ ਲਓ ਕਬਜੇ ਚ ਉਹਨੂੰ ਦਿਖਾਓ ਚੈੱਕ ਕਰਾਓ ਸਾਡੇ ਕੋਲ ਕਹਿੰਦੇ ਪ੍ਰੋਸੀਜਰ ਹੀ ਨਹੀਂ ਹੈਗਾ ਅਸੀਂ ਤਾਂ ਚਲਦੀ ਦੁਕਾਨ ਦੇ ਵਿੱਚ ਸਿੰਪਲ ਭਰੇ ਆ ਠੀਕ ਹੈ ਨਾ ਉਹ ਉਹਦਾ ਅਸੀਂ ਦੱਸ ਦਵਾਂ ਸਾਨੂੰ ਕਿੰਨੇ ਪੈਸੇ ਸਿੰਪਲ ਲੈਣੇ ਉਹ ਲੈ ਆਉਣੇ ਆ ਕਿਹੜੇ ਸਿੰਪਲ ਲੈਣੇ ਉਹ ਸਾਨੂੰ ਵੀ ਨਹੀਂ ਪਤਾ ਲੱਗਾ ਸਾਡੀ ਸਮਝ ਤੋਂ ਬਾਹਰ ਸੀ ਤੇ ਦੇਖੋ ਤੁਸੀਂ ਅੱਜ ਦਿਨਕ ਬਾਸਕਰ ਦੇ ਵਿੱਚ ਉਹ ਬਰਿੰਦਰ ਸਰ ਨੇ ਅੱਜ ਨਿਊਜ਼ ਛਾਪੀ ਆ ਉਹਨਾਂ ਨੇ ਵੀ ਉਹਦੇ ਕੋ ਗਏ 2 ਸਾਲਾਂ ਦੇ ਵਿੱਚ ਕੋਈ ਚਲਾਨ ਨਹੀਂ ਕਟਿਆ ਕੋਈ ਸੈਂਪਲ ਨਹੀਂ ਭਰਿਆ ਕਿਸੇ ਨੇ 2 ਸਾਲਾਂ ਦੇ ਵਿੱਚ ਮਤਲਬ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਇਸ ਮਾਮਲੇ ਦੇ ਵਿੱਚ ਕੋਈ ਮਤਲਬ ਸੁਣਵਾਈ ਜਿਹੜੀ ਹੈ ਉਹ ਸਿਹਤ ਵਿਭਾਗ ਨੇ ਨਹੀਂ ਕੀਤੀ ਹੈ ਕਿ ਹਾਲਾਂਕਿ ਉਹਨਾਂ ਦਾ ਕੰਮ ਬਣਦਾ ਸੀਗਾ ਇਹ ਸਾਨੂੰ ਉਮੀਦ ਵੀ ਨਹੀਂ ਹੈਗੀ ਉਹਨਾਂ ਤੇ ਉਹ ਕਰੇ ਨਹੀਂ ਸਕਦੇ ਕੁਝ 24 ਤਰੀਕ ਤੋਂ ਲੈ ਕੇ 24 ਤਰੀਕ ਤੋਂ ਲੈ ਕੇ ਅੱਜ ਤੱਕ ਕੋਈ ਬੰਦਾ ਨਹੀਂ ਦੇਖਿਆ ਸਾਨੂੰ ਤੁਸੀਂ ਗਏ ਸੀਗੇ ਜਦੋਂ ਉਹਨਾਂ ਕੋਲ ਕੀ ਕਿਹਾ ਸੀਗਾ ਉਹਨਾਂ ਨੇ ਬਸ ਇਹੀ ਕਿਹਾ ਵੀ ਲਿਖਤੀ ਕੰਪਲੇਂਟ ਨਾ ਕਰੋ ਸਾਨੂੰ ਦੱਸ ਦੋ ਵੀ ਕਿੱਥੇ ਆ ਅਸੀਂ ਉਹਨਾਂ ਦੇ ਸਿੰਪਲ ਭਰ ਲਾਂਗੇ ਵੀ ਸਾਡੇ ਕਹਿਣ ਨਾਲ ਹੀ ਸਿੰਪਲ ਭਰਨੇ ਸੀ ਮੌਤ ਤੋਂ ਬਾਅਦ ਤੁਸੀਂ ਕੀ ਕਰਦੇ ਆ ਸਰ ਤੁਹਾਡੀ ਡਿਊਟੀ ਕੀ ਬਣਦੀ ਆ ਜਾਂ ਮੈਕਮਾ ਖਤਮ ਹੋਣਾ ਚਾਹੀਦਾ ਇਹਦੀ ਲੋੜੇ ਨਹੀਂ ਉਦੋ ਜੋ ਮਰਜੀ ਬਣਾਈ ਜਾਣ ਜਨਤਾ ਨੂੰ ਮਾਰੀ ਜਾਣ ਤਾਂ ਬਿਲਕੁਲ ਇਹ ਕਹਿ ਸਕਦੇ ਆ ਕਿ ਹਸਦਾ ਵਜਦਾ ਜਿਹੜਾ ਘਰ ਆਜ ਉਜੜਿਆ ਕਿਉਂਕਿ 10 ਸਾਲਾਂ ਦੀ ਮਾਸੂਮ ਜਿਹੜੀ ਮਾਨਵੀ ਸੀਗੀ ਉਸ ਦੀ ਜਨਮ ਦਿਨ ਵਾਲੇ ਦਿਨ ਹੀ ਕੇਕ ਖਾਣ ਤੋਂ ਬਾਅਦ ਮੌਤ ਹੋ ਜਾਂਦੀ ਹੈ ਕਹਿ ਸਕਦੇ ਆ ਪਰਿਵਾਰ ਇਸ ਸਮੇਂ ਵੱਡੇ ਸਦਮੇ ਦੇ ਵਿੱਚੋਂ ਗੁਜ਼ਰ ਰਿਹਾ ਹੈ ਤੇ ਇੱਕ ਵਾਰ ਕੇਕ ਦੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਦੰਨੇ ਆ ਕਿ ਇਹ ਉਹੀ ਕੇਕ ਹੈ ਜਿਹੜਾ ਇਸ ਪਰਿਵਾਰ ਦੇ ਲਈ ਕਾਲ ਬਣਿਆ ਕਿਉਂਕਿ ਮਾਨਵੀ ਦਾ ਜਨਮ ਦਿਨ ਸੀਗਾ 24 ਮਾਰਚ ਨੂੰ ਪਹਿਲੀ ਵਾਰ ਪਰਿਵਾਰ ਨੇ ਜਿਹੜਾ ਔਨਲਾਈਨ ਕੇਕ ਆਰਡਰ ਕੀਤਾ ਸੀਗਾ ਉਸ ਤੋਂ ਪਹਿਲਾਂ ਪਰਿਵਾਰ ਘਰ ਦੇ ਵਿੱਚ ਹੀ ਕੇਕ ਨੂੰ ਤਿਆਰ ਕਰਦਾ ਹੁੰਦਾ ਸੀਗਾ ਲੇਕਿਨ ਕਹਿ ਸਕਦੇ ਆ ਇਹ ਕੇਕ ਦੇ ਨਾਲ ਹੀ ਮਾਨਵੀ ਦੀ ਜਿਹੜੀ ਮੌਤ ਹੋਈ ਹੈ ਇਸ ਸਮੇਂ ਉਸ ਦੀ ਮਾਤਾ ਜੀ ਜਿਹੜੇ ਨੇ ਵੱਡੇ ਸਦਮੇ ਦੇ ਵਿੱਚੋਂ ਗੁਜ਼ਰ ਰਹੇ ਨੇ ਹਾਲਾਂਕਿ ਇਸ ਨਾਲ ਗੱਲਬਾਤ ਵੀ ਨਹੀਂ ਕਰ ਰਹੇ ਲੇਕਿਨ ਇਹ ਤਸਵੀਰ ਦੇਖੋ ਕਿ ਇਹ ਮ ਹਾਂ ਦੀ ਉਹ ਰਿਪੋਰਟ ਹੈ ਜਦੋਂ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਪਹੁੰਚਿਆ ਜਾਂਦਾ ਤਾਂ ਉੱਥੇ ਦੀ ਇਹ ਰਿਪੋਰਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਇਸ ਬੱਚੀ ਦੀ ਜਾਨ ਵੀ ਜਿਹੜੀ ਹੈ ਬੜੀ ਮੁਸ਼ਕਿਲ ਦੇ ਨਾਲ ਬਚਾਈ ਗਈ ਹੈ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਛੋਟੀ ਭੈਣ ਜਿਹੜੀ ਮਾਨਵਦੀ ਹੈ ਨਾ ਉਸ ਨੂੰ ਵੀ ਲੈ ਕੇ ਗਏ ਸੀ ਬੱਚਿਆਂ ਦੇ ਹਸਪਤਾਲ ਦੇ ਵਿੱਚ ਇਹ ਰਿਪੋਰਟ ਨਜ਼ਰ ਆ ਰਹੀ ਹੈ ਡਾਕਟਰਾਂ ਨੇ ਕੀ ਕਿਹਾ ਸੀਗਾ ਉਸ ਬੱਚੀ ਨੂੰ ਦੇਖ ਕੇ ਜਦੋਂ ਇਹ ਜਾਨ ਬਚਾਈ ਕਿਸ ਤਰ੍ਹਾਂ ਬਚੀ ਹੈ ਇਹਦੇ ਢੇਟ ਦੇ ਵਿੱਚ ਨਾ ਕਾਫੀ ਫੂਡ ਪੋਇਜ਼ਨ ਬਣ ਚੁੱਕਾ ਕੋਈ ਜ਼ਹਿਰੀਲੀ ਚੀਜ਼ ਖਾਧੀ ਕੇ ਇਹਦੇ ਕੋਲੋਂ ਕਿ ਉਸਨੇ ਵੀ ਉਹ ਵੀ ਮੇਰੇ ਮੈਂ ਤਾਂ ਉੱਥੇ ਸੀ ਬਾਅਦ ਵਿੱਚ ਹੋਰ ਨਾਲ ਲੈ ਕੇ ਗਏ ਬੱਚੇ ਨੂੰ ਬੜੀ ਮੁਸ਼ਕਲ ਬਚਿਆ ਜੀ ਇਹ ਫਰ ਚਲੋ ਅਸੀਂ ਆਸ ਕਰਦੇ ਬਾਕੀ ਸਾਡਾ ਤਾਂ ਵੀ ਬਚਾਅ ਹੋ ਗਿਆ ਲੋਕਾਂ ਨੂੰ ਕੀ ਇਹ ਕਹਿਣਾ ਚਾਹੋਂਗੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਂਗੇ ਤੁਹਾਡਾ ਤਾਂ ਅੱਜ ਘਰ ਓਝੜ ਗਿਆ ਬਾਕੀ ਬੱਚੇ ਵੀ ਹੈਗੇ ਲੋਕਾਂ ਦੇ ਜਿਹੜੇ ਆਨਲਾਈਨ ਆਰਡਰ ਕਰਦੇ ਨੇ ਜਾਂ ਆਨਲਾਈਨ ਚੀਜ਼ਾਂ ਮੰਗਾਉਂਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਂਗੇ ਅੱਜ ਕੀ ਮੈਸੇਜ ਦਿਓਗੇ ਤੁਸੀਂ ਜਿਹੜਾ ਤੁਹਾਡਾਂ ਦਾ ਭਾਣਾ ਵਾਪਰਿਆ ਅੱਜ ਦੇਖੋ ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਕੋਈ ਵੀ ਚੀਜ਼ ਬਾਹਰੋਂ ਆਨਲਾਈਨ ਮਗਾ ਕੇ ਨਾ ਖਾਓ ਜੇ ਖਾਣੀ ਤਾਂ ਆਪਣੇ ਘਰ ਬਣਾ ਕੇ ਖਾਓ ਬਾਹਰੋਂ ਕੋਈ ਚੀਜ਼ ਨਹੀਂ ਲੈਣੀ ਚਾਹੀਦੀ ਇਹ ਸਾਰੇ ਜੋ ਵੀ ਲੈਂਦੇ ਆ ਇਹ ਸਾਰੀਆਂ ਗੰਦੀਆਂ ਚੀਜ਼ਾਂ ਲੈਂਦੇ ਆ ਤਾਂ ਬਿਲਕੁਲ ਇੱਕ ਵਾਰੀ ਤੁਸੀਂ ਇਹ ਦੇਖੋ ਕਿ ਈਸੀ ਜੋਮੈਟੋ ਦੇ ਜਰੀਏ ਜਿਹੜਾ ਇਹ ਕੇਕ ਆਰਡਰ ਕੀਤਾ ਗਿਆ ਸੀਗਾ لیکن وہی کیک ਜਿਹੜਾ ਅੱਜ ਕਹਿ ਸਕਦੇ ਆਂ ਕਿ ਕਾਲ ਬਣਿਆ ਪਰਿਵਾਰ ਦੇ ਲਈ ਤਾਂ 10 ਸਾਲਾਂ ਦੀ ਉਸ 마ਸੂਮ ਬੱਚੀ ਜਿਸ ਦੀ ਉਮਰ 10 ਸਾਲ ਉਸੇ ਦਿਨ ਹੋਈ ਸੀਗੀ ਉਸ ਦੀ ਮੌਤ ਜਿਹੜੀ ਆਈ ਸੀ ਕੇਕ ਦੇ ਨਾਲ ਹੋਈ ਆ ਤਾਂ ਉਸ ਨੇ ਪਰਿਵਾਰ ਨੂੰ ਅਖੀਰ ਵਾਰ ਆਪਣੇ ਨਾਨਾ ਜੀ ਨੂੰ ਕਿਹਾ ਸੀਗਾ ਕਿ ਮੈਨੂੰ ਰੰਗ ਲੈ ਆ ਕੇ ਦਿਓ ਮੈਨੂੰ ਅਗਲੇ ਦਿਨ ਹੋਲੀ ਖੇਡਨੀ ਆ ਉਸ ਦਿਨ ਜਨਮ ਦਿਨ ਸੀਗਾ ਉਸ ਦਾ ਅਖੀਰਲੀ ਵਾਰ ਜਿਹੜਾ ਰੰਗ ਹੈ ਉਹ ਉਸ ਦੇ ਪਰਿਵਾਰਕ ਮੈਂਬਰ ਜਿਹੜੇ ਲੈ ਕੇ ਪਹੁੰਚਦੇ ਨੇ ਤਾਂ ਹੋਲੀ ਅਗਲੇ ਦਿਨ ਅਗਲੇ ਉਹਨੇ ਖੇਡਣੀ ਸੀਗੀ ਮਾਨਵੀ ਨੇ ਲੇਕਿਨ ਉਹ ਹੋਲੀ ਖੇਡਣ ਤੋਂ ਪਹਿਲਾਂ ਹੀ ਪਰਿਵਾਰ ਦੇ ਵਿੱਚ ਇਹ ਭਾਣਾ ਵਾਪਰਿਆ ਜਿਸ ਨਾਲ 10 ਸਾਲਾਂ ਦੀ ਉਸ 마ਸੂਮ ਬੱਚੀ ਦੀ ਜਿਹੜੀ ਹੈ ਮੌਤ ਹੋਈ ਹੈ ਹਾਲਾਂਕਿ ਉਸ ਦੀ ਛੋਟੀ ਭੈਣ ਦੀ ਜਾਨ ਜਿਹੜੀ ਹੈ ਪਰਿਵਾਰ ਨੇ ਤੁਰੰਤ ਹੀ ਬਚਾ ਲਈ ਸੀ ਜਦੋਂ ਹਸਪਤਾਲ ਲੈ ਕੇ ਪਹੁੰਚੇ ਉੱਤੇ ਹਸਪਤਾਲ ਦੇ ਵਿੱਚ ਡਾਕਟਰਾਂ ਨੇ ਖੂਬ ਕੋਸ਼ਿਸ਼ ਕੀਤੀ ਜਿਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਉਸ ਦੀ ਛੋਟੀ ਭੈਣ ਦੀ ਜਿਹੜੀ ਜਾਨ ਬਚਾਈ ਗਈ ਹੈ ਪਰਿਵਾਰ ਇਸ ਸਮੇਂ ਬਿਲਕੁਲ ਠੀਕ ਹੈ ਕਿਉਂਕਿ ਉਹਨਾਂ ਨੇ ਆਪਣਾ ਇਲਾਜ ਕਰਵਾਇਆ ਲੇਕਿਨ ਜਿਹੜੀ ਮਾਨਵੀ ਸੀਗੀ ਤਾਂ ਉਸ ਦੀ ਜਾਨ ਹੈ ਜਿਹੜੀ ਪਰਿਵਾਰ ਨਹੀਂ ਬਚਾ ਸਕਿਆ ਲੇਕਿਨ ਜਿੰਨੇ ਜਰ ਕਹਿ ਸਕਦੇ ਹਾਂ ਕਿ ਹਸਪਤਾਲ ਲੈ ਕੇ ਪਹੁੰਚਦੇ ਨੇ ਤਾਂ ਉਸ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਜਾਂਦੀ ਹੈ ਹਸਪਤਾਲ ਇੰਦਰ ਨੇ ਇੱਕ ਵਰਤ ਤਸਵੀਰ ਤੁਸੀਂ ਇਹ ਦੇਖੋ ਕਿ ਅੱਜ ਵੀ ਇਹ ਕੇਕ ਆਰਡਰ ਕੀਤਾ ਗਿਆ ਇਸ ਕੇਕ ਦੇ ਉੱਪਰ ਕਿਤੇ ਵੀ ਕੋਈ ਐਡਰੈਸ ਜਿਹੜਾ ਉਹ ਨਹੀਂ ਲਿਖਿਆ ਹੋਇਆ ਲੇਕਿਨ ਜਦੋਂ ਇਹ ਜੋਮੈਟੋ ਵਾਲਾ ਜਿਹੜਾ ਕਹਿ ਸਕਦੇ ਜੋਮੈਟੋ ਬੁਆਏ ਜਦੋਂ ਕਾਰ ਦੇ ਵਿੱਚ ਕੇਕ ਲੈ ਕੇ ਪਹੁੰਚਦਾ ਹੈ ਤਾਂ ਉਸ ਨੂੰ ਕਾਬੂ ਕੀਤਾ ਜਾਂਦਾ ਤਾਂ ਉਸ ਨੂੰ ਕਹਿ ਸਕਦੇ ਆ ਕਿ ਇਹ ਪੁਲਿਸ ਦੇ ਕੋਲ ਫੜਾਇਆ ਜਾਂਦਾ ਤਾਂ ਇਹ ਤਸਵੀਰ ਤੁਸੀਂ ਦੇਖੋ ਕਿ ਅੱਜ ਵੀ ਪਰਿਵਾਰ ਨੇ ਉਸ ਨੂੰ ਕਾਬੂ ਕਰਨ ਦੇ ਲਈ ਉਸ ਜਿਹੜੀ ਕਹਿ ਸਕਦੇ ਦੋਸ਼ੀ ਦੇ ਉੱਪਰ ਕਾਰਵਾਈ ਕਰਵਾਉਣ ਦੇ ਲਈ ਅੱਜ ਵੀ ਫਿਰ ਤੋਂ ਕੇਕ ਆਰਡਰ ਕੀਤਾ ਸੀਗਾ ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਕੇਕ ਦੇ ਡੱਬੇ ਦੇ ਉੱਪਰ ਕਿਤੇ ਵੀ ਜਿਹੜਾ ਦੁਕਾਨ ਦਾ ਨਾਮ ਜਾਂ ਕੇ ਕਹਿ ਸਕਦੇ ਆ ਕਿ ਦੁਕਾਨ ਦਾ ਪਤਾ ਜਿਹੜਾ ਨਹੀਂ ਲਿਖਿਆ ਹੋਇਆ ਇਸ ਤੋਂ ਹੀ ਸਾਬਤ ਹੁੰਦਾ ਹੈ ਕਿ ਕਿਸੇ ਨਾ ਕੁਝ ਕਪਲਾ ਜ਼ਰੂਰ ਹੈ ਇਸ ਮਾਮਲੇ ਦੇ ਵਿੱਚ ਤਾਂ ਕਹਿ ਸਕਦੇ ਆ ਕਿ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਹਾਲਾਂਕਿ ਦੋਸ਼ੀ ਹਜੇ ਗ੍ਰਿਫਤੋਬਾਰ ਹੈ ਪੁਲਿਸ ਵੱਲੋਂ ਰੇਡਾਂ ਵੀ ਕੀਤੀਆਂ ਜਾ ਰਹੀਆਂ ਦੋਸ਼ੀ ਨੂੰ ਕਾਬੂ ਕਰਨ ਦੇ ਲਈ ਤਾਂ ਜੋ ਉਸ 10 ਸਾਲਾ ਦੀ ਮਾਸੂਮ ਬੱਚੀ ਦੀ ਜਿਹੜੀ ਮੌਤ ਹੋਈ ਹੈ ਉਸ ਦੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਦੇਖਣਾ ਹੋਵੇਗਾ ਕਦੋਂ ਤੱਕ ਦੋਸ਼ੀ ਜਿਹੜਾ ਹੈ ਪੁਲਿਸ ਦੀ ਹਿਰਾਸਤ ਦੇ ਵਿੱਚ ਆਂਦਾ ਪਰਿਵਾਰ ਨੂੰ ਇਨਸਾਫ ਮਿਲਦਾ ਲੇਕਿਨ ਇਹ ਤਸਵੀਰ ਤੁਸੀਂ ਦੇਖੋ ਕਿ ਇਹ ਪਰਿਵਾਰ ਦੀ ਤਸਵੀਰ ਹੈ ਜਿਨ੍ਹਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਸੀਗਾ ਉਸ ਸਮੇਂ ਖੁਸ਼ੀਆਂ ਦਾ ਮੌਕਾ ਸੀਗਾ ਉਸ ਦਿਨ ਮਾਨਵੀ ਦਾ ਜਨਮ ਦਿਨ ਸੀਗਾ ਕੇਕ ਕੱਟਿਆ ਜਾਣਾ ਸੀਗਾ ਲੇਕਿਨ ਕੇਕ ਕੱਟਣ ਤੋਂ ਬਾਅਦ ਹੀ ਕਹਿ ਸਕਦੇ ਆ ਪਰਿਵਾਰ ਦੇ ਵਿੱਚ ਇੱਕ ਵੱਡੀ ਘਟਨਾ ਵਾਪਰ ਜਾਂਦੀ ਹੈ ਤਾਂ ਕਹਿ ਸਕਦੇ ਆ ਹੁਣ ਸਾਡੀ ਵੀ ਲੋਕਾਂ ਨੂੰ ਅਪੀਲ ਹੈ ਕਿ ਤੁਸੀਂ ਜੇਕਰ ਆਨਲਾਈਨ ਕੋਈ ਚੀਜ਼ ਮੰਗਾਨੇ ਆ ਖਾਨ ਨੂੰ ਤਾਂ ਉਸ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਇਹ ਖਬਰ ਦੇਖੋ ਜ਼ਰੂਰ ਉਸ ਨੂੰ ਇੱਕ ਵਾਰ ਵੈਰੀਫਾਈ ਕਰੋ ਕਿ ਉਹ ਸਹੀ ਵੀ ਹੈ ਜਾਂ ਨਹੀਂ ਕਾਬਰਾ ਬਸਰਵਿੰਦਰਪਾਲ ਸਿੰਘ ਬਿੱਟੂ ਨਾਲ ਕਬਲਜੀਤ ਕੰਬੋਟ ਜਾਗਬਾਨੀ ਟੀਵੀ ਪਟਿਆਲਾ